ਅੱਜ ਤੋਂ ਕਈ ਸਾਲ ਪਹਿਲਾਂ ਸਾਡੇ ਗੁਰੂ ਵੀ ਬਹੁਤ ਕੁਝ ਕਹਿ ਗਏ ਨੇ, ਬਹੁਤ ਗ੍ਰਹਿਾਂ ਬਾਰੇ ਦੱਸ ਗਏ ਨੇ, ਜੋ ਜੋ ਅੱਗੇ ਹੋਣ ਵਾਲਾ ਹੈ। ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੇ ਤਾਂ ਅੰਤ ਨ ਅੰਤ। ਤਿੱਥੈ ਲੋਅ ਲੋਅ ਆਕਾਰ, ਜਿਵ ਜਿਵ ਹੁਕਮ ਤਿਵੇ ਤਿਵ ਕਾਰ। ਸੋ ਇਹ ਗੱਲਾਂ ਜਿਹੜੀਆਂ ਉਹ ਉਸ ਟਾਈਮ ਦੱਸ ਗਏ ਸੀ, ਉਹ ਸਾਇੰਸ ਅੱਜ ਲੱਭ ਰਹੀ ਹੈ। ਤੇ ਆਇਨਸਟਾਈਨ ਨੇ ਉਹ ਪ੍ਰੂਫ ਕੀਤਾ ਸੀ E is equal to mc square, energy ਨੂੰ mass into speed of light, ਤੇ ਇੱਕ ਟਾਈਮ ਮਸ਼ੀਨ ਬਣ ਸਕਦੀ ਹੈ। ਥਿਓਰੇਟੀਕਲੀ ਇੱਕ ਟਾਈਮ ਟਰੈਵਲ ਹੋ ਸਕਦਾ ਹੈ। ਸੋ ਮੈਨੂੰ ਇਹ ਦੇਖਣਾ ਸੀ ਕਿ ਪੰਜਾਬੀ ਪਹਿਲਾਂ ਤੇ ਕਿਹੜੇ ਸੰਨ 'ਚ ਬੋਲਣੀ ਸ਼ੁਰੂ ਹੋਈ ਸੀ। ਸੋ ਜਿਹੜੀ ਜਿੰਨੀ ਵੀ ਮੈਂ ਕਰ ਸਕਿਆ ਇੰਟਰਨੈਟ ਤੋਂ, ਬੁੱਕਸ ਤੋਂ, ਤੇ ਜਿਹੜੀ ਸਾਡੀ ਪੰਜਾਬੀ ਬੋਲੀ ਉਹ ਤਕਰੀਬਨ 7ਵੀਂ ਸੈਂਚੁਰੀ ਤੋਂ ਬੋਲਣੀ ਸ਼ੁਰੂ ਕੀਤੀ ਗਈ ਸੀ ਪੰਜਾਬ ਦੇ ਵਿੱਚ। ਔਰ ਇਹਦੇ 'ਚ ਮੈਂ 955 ਦਾ ਵਕਤ ਦਿਖਾਇਆ, ਤਾਂ ਕਿ ਜਿਹੜਾ ਵੀ ਇਨਸਾਨ ਇਹਨੂੰ ਦੇਖੇ ਸਾਡੇ ਪੰਜਾਬੀ, ਉਹ ਇਹ ਨਾ ਕਹਿਣ ਕਿ ਯਾਰ ਐਵੇਂ ਹੀ ਕੋਈ ਫਾਰਮੂਲਾ ਲਾ ਕੇ ਫਿਲਮ ਬਣਾਤੀ। ਨਹੀਂ, ਐਵੇਂ ਨਹੀਂ ਲੱਗਿਆ ਫਾਰਮੂਲਾ। ਧਰਤੀ ਵਰਗੇ ਗ੍ਰਹਿ ਨੇ, 4 ਲਾਈਟ ਇਅਰਸ ਦੂਰ ਨੇ ਅੱਜ ਤੋਂ, ਐਲਫਾ ਸੈਂਚੁਰੀ। ਸੋ ਇੰਨੀ ਡੀਪ ਸਟੱਡੀ ਕਰਨ ਤੋਂ ਬਾਅਦ ਹੀ ਕਿਸੇ ਸਬਜੈਕਟ ਨੂੰ ਅਸੀਂ ਲਿਖ ਪਾਉਂਦੇ ਹਾਂ, ਤੇ ਮੈਂ ਉਹ ਸਾਰਾ ਇਹਦੇ ਵਿੱਚ ਦਿਖਾਇਆ।
ਜੋ ਇਹਨਾਂ ਫਿਲਮਾਂ ਨੂੰ ਲੈ ਕੇ ਤੁਹਾਡਾ ਵਿਜ਼ਨ ਆ, ਉਹ ਬਹੁਤ ਕਮਾਲ ਆ। ਔਰ ਜਦੋਂ ਤੁਸੀਂ ਪਾਸਟ ਦੀ ਗੱਲ ਕਰਦੇ ਹੋ, ਫਿਊਚਰ ਦੀ ਗੱਲ ਕਰਦੇ ਹੋ, ਤਾਂ ਇਹਦੇ ਵਿੱਚ ਤੁਹਾਡੀ ਜਿਹੜੀ ਸਟੱਡੀ ਆ, ਉਹਦੇ ਬਾਰੇ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਆ। ਸਾਡੇ ਬਜ਼ੁਰਗ ਹੁੰਦੇ ਆ, ਉਹ ਕਹਿੰਦੇ ਆ ਵੀ ਯਾਰ ਅਜੇ ਤਾਂ ਟਾਈਮ ਵਿੱਚ ਅਸੀਂ ਇਹ ਵੇਖ ਰਹੇ ਹਾਂ, ਅਜੇ ਰੁਕੋ, ਅਜੇ ਹੋਰ ਵੀ ਬਹੁਤ ਮਾੜਾ ਟਾਈਮ ਆਉਣਾ ਆ, ਜਾਂ ਕੁਝ ਚੰਗੀਆਂ ਚੀਜ਼ਾਂ ਨੂੰ ਪ੍ਰੈਡਿਕਟ ਕਰਦੇ ਆ ਪਹਿਲਾਂ ਹੀ ਉਹ, ਤੇ ਉਹ ਸੱਚੀਆਂ ਵੀ ਹੁੰਦੀਆਂ ਨੇ।
ਜੀ।
ਤਾਂ ਮੈਂ ਜਾਣਨਾ ਚਾਹੁੰਦਾ ਕਿ ਤੁਸੀਂ ਕਿੰਨਾ ਕੁ ਬਜ਼ੁਰਗਾਂ ਕੋਲ ਬੈਠੇ, ਫਿਰ ਇਸ ਫਿਲਮ ਦੀ ਸਟੱਡੀ ਕਿਵੇਂ ਹੋਈ, ਇਹ ਮੈਂ ਜਾਣਨਾ ਚਾਹੁੰਦਾ। ਔਰ ਦੂਜੀ ਗੱਲ ਇਹ ਹੈ ਕਿ ਘੁੱਗੀ ਭਾਈ ਤੁਹਾਡੇ ਕੋਲ ਹੈਗੇ ਨੇ, ਤਾਂ ਘੁੱਗੀ ਭਾਈ ਦਾ ਆਪਣੇ ਆਪ ਦੇ ਵਿੱਚ ਹੀ ਉਹਨਾਂ ਕੋਲ ਬਹੁਤ ਕੁਛ ਆ, ਹਨਾ?
ਜੀ। ਇੱਕ ਲਾਇਬ੍ਰੇਰੀ ਨੇ, No doubt.
ਤਾਂ ਇਸ ਫਿਲਮ ਦੀ ਮਤਲਬ ਸਟੱਡੀ ਕਿਵੇਂ ਹੋਈ, ਉਹ ਮੈਂ ਜਾਣਨਾ ਚਾਹੁੰਦਾ ਤੁਹਾਡੇ ਤੋਂ।
ਸਰ, ਮੈਂ ਨਾ ਅਗਰ ਤੁਸੀਂ ਬਜ਼ੁਰਗਾਂ ਦੀ ਗੱਲ ਕਰਦੇ ਹੋ, ਪੁਰਾਣੀ ਗੱਲ ਕਰਦੇ ਹੋ, ਗ੍ਰੰਥਾਂ ਦੀ ਗੱਲ ਕਰਦੇ ਹੋ, ਤੇ ਉਹਦੇ 'ਚ ਅੱਜ ਨਹੀਂ, ਅੱਜ ਤੋਂ ਕਈ ਸਾਲ ਪਹਿਲਾਂ ਸਾਡੇ ਗੁਰੂ ਵੀ ਬਹੁਤ ਕੁਝ ਕਹਿ ਗਏ ਨੇ, ਬਹੁਤ ਗ੍ਰਹਿਾਂ ਬਾਰੇ ਦੱਸ ਗਏ ਨੇ, ਜੋ ਜੋ ਅੱਗੇ ਹੋਣ ਵਾਲਾ ਹੈ। ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੇ ਤਾਂ ਅੰਤ ਨ ਅੰਤ। ਤਿੱਥੈ ਲੋਅ ਲੋਅ ਆਕਾਰ, ਜਿਵ ਜਿਵ ਹੁਕਮ ਤਿਵੇ ਤਿਵ ਕਾਰ। ਸੋ ਇਹ ਗੱਲਾਂ ਜਿਹੜੀਆਂ ਉਹ ਉਸ ਟਾਈਮ ਦੱਸ ਗਏ ਸੀ, ਉਹ ਸਾਇੰਸ ਅੱਜ ਲੱਭ ਰਹੀ ਹੈ ਕਿ ਕਿੰਨੇ ਗ੍ਰਹਿ ਨੇ, ਕਿੰਨੀਆਂ ਧਰਤੀਆਂ ਨੇ, ਕਿੰਨੇ ਪਤਾਲ ਨੇ, ਮਲਟੀਵਰਸਸ ਕਿੰਨੇ ਨੇ। ਇਹ ਤੇ ਉਦੋਂ ਦੀ ਗੱਲ ਸੀ। ਅਗਰ ਅੱਜ ਆਪਾਂ ਸਾਇੰਸ ਦੀ ਗੱਲ ਕਰੀਏ ਤਾਂ ਆਇਨਸਟਾਈਨ ਨੇ ਉਹ ਪ੍ਰੂਫ ਕੀਤਾ ਸੀ E is equal to mc square, energy ਨੂੰ mass into speed of light, ਤੇ ਇੱਕ ਟਾਈਮ ਮਸ਼ੀਨ ਬਣ ਸਕਦੀ ਹੈ। ਥਿਓਰੇਟੀਕਲੀ ਇੱਕ ਟਾਈਮ ਟਰੈਵਲ ਹੋ ਸਕਦਾ ਹੈ। ਮੈਂ ਜਦੋਂ ਇਹ ਫਿਲਮ ਬਣਾ ਰਿਹਾ ਸੀ ਤੇ ਮੈਨੂੰ ਸਭ ਤੋਂ ਮੇਰਾ ਵੱਡਾ ਚੈਲੰਜ ਸੀਗਾ ਕਿ ਮੇਰੀ ਪੰਜਾਬੀ ਮਾਂ ਬੋਲੀ ਵਿੱਚ ਬਣਾਉਣੀ ਹੈ। ਸੋ ਮੈਨੂੰ ਇਹ ਦੇਖਣਾ ਸੀ ਕਿ ਪੰਜਾਬੀ ਪਹਿਲਾਂ ਤੇ ਕਿਹੜੇ ਸੰਨ 'ਚ ਬੋਲਣੀ ਸ਼ੁਰੂ ਹੋਈ ਸੀ। ਸੋ ਜਿਹੜੀ ਜਿੰਨੀ ਵੀ ਮੈਂ ਕਰ ਸਕਿਆ ਇੰਟਰਨੈਟ ਤੋਂ, ਬੁੱਕਸ ਤੋਂ, ਤੇ ਜਿਹੜੀ ਸਾਡੀ ਪੰਜਾਬੀ ਬੋਲੀ ਉਹ ਤਕਰੀਬਨ 7ਵੀਂ ਸੈਂਚੁਰੀ ਤੋਂ ਬੋਲਣੀ ਸ਼ੁਰੂ ਕੀਤੀ ਗਈ ਸੀ ਪੰਜਾਬ ਦੇ ਵਿੱਚ। ਔਰ ਇਹਦੇ 'ਚ ਮੈਂ 955 ਦਾ ਵਕਤ ਦਿਖਾਇਆ, ਸੋ ਪੰਜਾਬੀ ਬੋਲੀ ਵੀ ਉੱਥੇ ਹੈ ਔਰ ਉਹ ਸਾਰਾ ਐਰਾ ਵੀ ਹੈ। ਔਰ ਹਾਂ, ਉਦੋਂ ਵੀ ਮਹਾਰਾਜਾ ਬੀਰ ਸਿੰਘ ਨਾਮ ਦੇ ਰਾਜਾ ਸੀਗੇ ਜੋ ਯੋਗਰਾਜ ਜੀ ਪਲੇ ਕਰ ਰਹੇ ਨੇ, ਔਰ ਉਦੋਂ ਵੀ ਮੁਹੰਮਦ ਖਾਨ ਨਾਮ ਦੇ ਇੱਕ ਬੰਦੇ ਨੇ ਇੰਡੀਆ ਉੱਤੇ ਹਮਲੇ ਕੀਤੇ ਸੀਗੇ। ਸੋ ਕਿਤੇ ਨਾ ਕਿਤੇ ਉਹ ਫੈਕਟ ਫਿਗਰਸ ਜੁੜਦੇ ਹੋਏ ਇਹਦੇ 'ਚ ਦਿਖਣਗੇ। ਮੈਂ 1100 ਤੋਂ ਲੈ ਕੇ ਸਨ 955 ਤੋਂ ਲੈ ਕੇ 2024 ਤੱਕ ਦੀ ਸਾਰੀ ਹਿਸਟਰੀ ਲਿਖਣ ਵੇਲੇ ਪੜ੍ਹੀ ਕਿ ਕਿਸ ਟਾਈਮ ਕੀ ਹੋਇਆ ਸੀ, ਬਾਬਰ ਕਦੋਂ ਆਏ ਸੀ, ਅਕਬਰ ਕਦੋਂ ਫਿਰ ਬਣੇ ਸੀ, ਫਿਰ ਗੁਰੂਆਂ ਦਾ ਵਕਤ ਕਦੋਂ ਆਇਆ ਸੀ, ਤਾਂ ਕਿ ਉਹ ਮੇਰੇ ਮਾਈਂਡ ਦੇ ਵਿੱਚ ਐਜ਼ ਅ ਰਾਈਟਰ ਸਭ ਕਲੀਅਰ ਹੋਣਾ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਸਾਇੰਸ ਨੂੰ ਵਿੱਚ ਜੋੜਿਆ ਗਿਆ, ਇੱਕ ਇੱਕ ਥਿਊਰੀ ਨੂੰ ਜੋੜਿਆ ਗਿਆ, ਤਾਂ ਕਿ ਜਿਹੜਾ ਵੀ ਇਨਸਾਨ ਇਹਨੂੰ ਦੇਖੇ, ਸਾਡੇ ਪੰਜਾਬੀ, ਉਹ ਇਹ ਨਾ ਕਹਿਣ ਕਿ ਯਾਰ ਐਵੇਂ ਹੀ ਕੋਈ ਫਾਰਮੂਲਾ ਲਾ ਕੇ ਫਿਲਮ ਬਣਾ ਦਿੱਤੀ। ਨਹੀਂ, ਐਵੇਂ ਨਹੀਂ ਲੱਗਿਆ ਫਾਰਮੂਲਾ। ਸਾਊਂਡ ਦੀ ਜਿਹੜੀ ਸਪੀਡ ਹੈ ਉਹ ਟਰੈਵਲ ਕਰਦੀ ਹੈ ਧਰਤੀ ਤੋਂ ਬਾਹਰ। ਸਾਊਂਡ ਵੇਵਸ ਅਸੀਂ ਭੇਜੀਆਂ ਨੇ ਦੂਜੇ ਗ੍ਰਹਿਾਂ ਦੇ ਉੱਤੇ। ਅੱਜ ਵੀ ਇਹੋ ਜਿਹੇ ਗ੍ਰਹਿ ਲੱਭੇ ਗਏ ਨੇ ਜੋ ਹੈਬਿਟੇਬਲ ਨੇ, ਜੋ ਧਰਤੀ ਵਰਗੇ ਗ੍ਰਹਿ ਨੇ, 4 ਲਾਈਟ ਇਅਰਸ ਦੂਰ ਨੇ ਅੱਜ ਤੋਂ, ਐਲਫਾ ਸੈਂਚੁਰੀ। ਸੋ ਇੰਨੀ ਡੀਪ ਸਟੱਡੀ ਕਰਨ ਤੋਂ ਬਾਅਦ ਹੀ ਕਿਸੇ ਸਬਜੈਕਟ ਨੂੰ ਅਸੀਂ ਲਿਖ ਪਾਉਂਦੇ ਹਾਂ, ਤੇ ਮੈਂ ਉਹ ਸਾਰਾ ਇਹਦੇ ਵਿੱਚ ਦਿਖਾਇਆ ਜੀ। Thank you sir.
ਬਾਤ ਕੀ ਬਾਤ ਹੈ, ਬਹੁਤ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।